ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸਵੇਰ ਦਾ, ਆਪਾਂ ਕੀਤੇ ਕੰਮ ਕਾਰ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਲਾਈ ਮਸ਼ੀਨ, ਕਿਉਂਕਿ ਕੱਲ੍ਹ ਮੀਂਹ ਪੈਂਦਾ ਸੀ, ਕੱਪੜੇ ਨਹੀਂ ਧੁੱਪੇ ਤੇ ਜਿਹੜੇ ਧੁੱਪੇ ਸੀ ਉਹ ਸੁੱਕਣੇ ਪਾ ਕੇ ਆਏ। ਬਾਕੀ ਆਹ ਮਸ਼ੀਨ ਲਾਈ, ਕੱਪੜੇ ਧੁੱਪ ਜਾਣ ਤੇ ਇੱਕ ਬੰਨੇ ਸੁੱਕਣ ਡਏ, ਇੱਕ ਬੰਨੇ ਧੁੱਪਣ ਡਏ। ਤੇ ਇੱਧਰ ਪਾਣੀ ਛੱਡਿਆ ਨਿੱਘਾ, ਪਾਣੀ ਨਾ ਠਰਿਆ ਬੜਾ, ਟੱਬ ਭਰ ਗਿਆ। ਮੈਂ ਭਾਂਡੇ ਮਾਂਜੇ ਕੁਛ ਤੇ ਕੁਛ ਮਾਂਜਣ ਵਾਲੇ। ਤੇ ਇੱਧਰ ਦੁੱਧ ਨੂੰ ਉਬਾਲਾ ਲਿਆ ਆਪਾਂ ਦਵਾ, ਹੁਣ ਲਿਆਂਦਾ। ਤੇ ਇੱਧਰ ਰਾਤ ਵਾਲੀ ਆਲੂ ਮਟਰਾਂ ਦੀ ਸਬਜ਼ੀ ਆ ਵੇਖੋ, ਹੁਣ ਦਾ ਸਰ ਜਾਣਾ। ਸ਼ਾਮਾਂ ਨੂੰ ਫਿਰ ਬਣਾਉਂਦੇ ਆਂ, ਜਾਂ ਤਾਂ ਫੁੱਲ ਗੋਭੀ ਬਣਾਵਾਂਗੇ ਜਾਂ ਬੰਦ ਗੋਭੀ ਬਣਾਵਾਂਗੇ, ਪੁੱਛ ਲੈਂਦੇ ਮਾਣੂ ਨੂੰ ਕੀ ਖਾਣਾ, ਜੋ ਖਾਣਾ ਉਹ ਬਣਾ ਲਾਂਗੇ ਆਪਾਂ। ਕੱਪੜਿਆਂ ਦੀ ਗੱਲ ਸੀ, ਕੱਪੜੇ ਗਏ ਧੁੱਪ। ਤੇ ਆਹ ਲਿਆਂਦਾ ਦਹੀਂ, ਮੈਂ ਕਿਹਾ ਨਾਲ ਦਹੀਂ ਖਾਵਾਂਗੇ ਸਬਜ਼ੀ ਦੇ, ਤੇ ਨਾਲੇ ਹੁਣ ਘਰੇ ਜਮਾਇਆ ਕਰਾਂਗੇ ਅੱਧਾ ਕਿਲੋ ਦੁੱਧ ਰੋਜ਼ ਦਾ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰੋ ਕਰਦੀਆਂ। ਇੱਕੋ ਮਿੰਟ, ਆਪਾਂ ਮੋਟਰ ਨਾਲ ਨਾਲ ਬੰਦ ਕਰ ਲਈਏ। ਦੇਖੋ, ਚਲੋ ਜੀ, ਮੋਟਰ ਹੋ ਗਈ ਬੰਦ। ਵੇਖੋ, ਅੱਜ ਧੁੱਪ ਲੱਗੀ ਆ, ਵਿਖਾਵਾਂ ਤੁਹਾਨੂੰ। ਵੇਖੋ, ਕੰਮ ਕਾਰ ਚੱਲਣ ਡਏ ਆ। ਆ ਵੇਖੋ, ਵੇਖੋ, ਆ ਵੇਖੋ। ਸਤਿਨਾਮ ਵਾਹਿਗੁਰੂ। ਆਪਾਂ ਗੇਟ ਬੰਦ ਕਰ ਦਈਏ। ਆਹ ਖਾਲੀ ਜਗ੍ਹਾ ਜਿੱਥੇ ਲੋਕ ਗੱਡੀਆਂ ਗੁੱਡੀਆਂ ਖਿਲਾਰਦੇ ਆ ਜੀ, ਲੋਕਾਂ ਦੇ ਪਲਾਟ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵੇਖੋ ਜੀ, ਵੇਖੋ ਜੀ।
ਹੁਣ ਆਪਾਂ ਗੁੰਨ ਕੇ ਆਟਾ। ਸਭ ਵੱਧ ਤੋਂ ਵੱਧ ਸਪੋਰਟ ਕਰੋ ਸਭ ਭੈਣ ਭਰਾ। ਲਓ ਜੀ, ਆਟਾ ਲਿਆ ਆਪਾਂ ਛਾਣ, ਜਿੰਨਾ ਕੁ ਗੁੰਨਣਾ ਵਾ ਗੁੰਨ ਕੇ, ਕੁਛ ਹੈਗਾ ਵੀ ਆ। ਮਸ਼ੀਨ ਲਾ ਗਈ, ਲੀੜੇ ਧੁਪ ਗਏ। ਅੱਗੇ ਮਸ਼ੀਨ ਉੱਤੇ ਸੀ ਕੋਠੇ ਤੇ, ਤੇ ਉੱਤੇ ਨਾ ਕੱਪੜੇ ਜਿਹੜੇ ਖੜਨੇ ਕਰਨੇ ਔਖੇ ਹੋ ਜਾਂਦੇ ਆ। ਫਿਰ ਆਖੀਦਾ ਇੱਥੇ ਧੋ ਕੇ ਸੁਕਾ ਲੈਂਦੇ ਹਾਂ। ਉਹ ਆਟਾ ਹੈਗਾ ਵਾ, ਇੰਨਾ ਕੁ ਗੁੰਨਣਾ ਬਸ। ਵਾਹਿਗੁਰੂ ਸਤਿਨਾਮ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਬਹੁਤ ਸਾਰੇ ਪਾਸੇ ਮੀਂਹ ਪਿਆ। ਕਮੈਂਟ ਕਰਕੇ ਦੱਸਿਓ ਕਿੱਧਰ ਕਿੱਧਰ ਮੀਂਹ ਪਿਆ। ਬਹੁਤ ਗੜੇ ਪਏ, ਜਿੱਧਰ ਗੜੇ ਪਏ ਬਹੁਤ ਨੁਕਸਾਨ ਕਰਕੇ ਗਏ। ਵਾਹਿਗੁਰੂ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇੱਧਰ ਪਟਿਆਲੇ ਵਾਲੀ ਸਾਈਡ ਤੇ ਖਬਰਾਂ ਆਉਣ ਡਈਆਂ। ਇੰਨੇ ਗੜੇ ਪਏ, ਕੋਈ ਹਿਸਾਬ ਨਹੀਂ। ਅੱਜ ਆਪਾਂ ਸਵੇਰੇ ਵਲੌਗ ਸ਼ੁਰੂ ਕਰ ਲਿਆ, ਮੈਂ ਕਿਹਾ ਛੋਟਾ ਜਿਹਾ ਬਣਾ ਲੈਂਦੇ ਹਾਂ, ਸ਼ਾਮਾਂ ਦਾ ਜਿਹੜਾ ਹੋਊ ਫੇਰ ਵੱਖਰਾ ਬਣਾ ਲਾਂਗੇ। ਕਿਉਂਕਿ 3 ਦਿਨ ਵੀਡੀਓ ਨਹੀਂ ਪਈ ਤੇ ਕੱਲ੍ਹ ਦੀ ਵੀਡੀਓ ਲੱਗੇ ਪਾਉਣ। ਰਾਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦਾ ਕਰਕੇ ਗੁਰਦੁਆਰਾ ਲਕੀਰ ਸਾਹਿਬ ਬਹੁਤ ਸੰਗਤਾਂ। ਵਾਹਿਗੁਰੂ ਸਤਿਨਾਮ। ਜੀ, ਸਬਜ਼ੀ ਵੀ ਹੋ ਗਈ ਗਰਮ। ਲੀੜੇ ਵੀ ਉੱਧਰ ਧੋ ਚੱਲੇ, ਸੁੱਕਣ ਵਾਲੇ ਸੁੱਕ ਗਏ। ਹੁਣ ਇੱਕ ਵਾਰੀ ਲੀੜੇ ਲੱਤਾ ਧੋ ਕੇ ਸੁਕਾ ਕੇ ਪਾ ਆਈਏ, ਫਿਰ ਬਣਾਉਣੇ ਪ੍ਰਸ਼ਾਦੇ। ਵਾਹਿਗੁਰੂ, ਵਾਹਿਗੁਰੂ।
ਕੰਮ ਕੋਈ ਵੀ ਆ, ਕਰਾਂਗੇ ਤੇ ਹੋਣਾ ਵਾ। ਜੇ ਏਦਾਂ ਬੈਠੇ ਰਵਾਂਗੇ, ਫਿਰ ਕਿੱਥੋਂ ਕੰਮ ਹੋਣਾ ਵਾ? ਵਿਹਲੇ ਰਹੇ ਤੇ ਨਾਲੇ ਟਾਈਮ ਵੀ ਆ। ਉਹ ਆਂਹਦੇ ਵਕਤ ਵਿਚਾਰੇ ਸੋ ਬੰਦਾ ਹੋਏ, ਵਕਤ ਦੇ ਨਾਲ ਚੱਲਣਾ ਪੈਣਾ। ਕੋਈ ਪਤਾ ਨਹੀਂ ਕਿਹੜੇ ਵੇਲੇ ਕੰਮ ਪੈ ਜਾਣਾ, ਜੇ ਕਿਸੇ ਵੇਲੇ ਜਾਣਾ ਆਉਣਾ ਪਵੇ ਤੇ। ਦੁੱਧ ਲਿਆਣ ਕੇ ਉਬਾਲਾ ਦਵਾ ਲਿਆ, ਦੁੱਧ ਮੁੱਕ ਜਾਂਦਾ ਵਾ। ਸਿਆਲ ਦਾ ਕਰਕੇ ਚਾਹ ਪੀ ਲਈ ਦੀ ਜ਼ਿਆਦੀ, ਠੰਡ ਦਾ ਕਰਕੇ। ਫਿਰ ਅੱਜ 2 ਕਿਲੋ ਦੁੱਧ ਵੱਧ ਲੈ ਆਂਦਾ। ਮੈਂ ਕਿਹਾ ਫਿਰ ਏਦਾਂ ਵੱਧਦਾ ਜਾਊਗਾ। ਜੇ ਕੋਈ ਕਿਸੇ ਵੇਲੇ ਆ ਜਾ ਵੀ ਜਾਵੇ ਭੈਣ ਭਰਾ ਤੇ ਚਾਹ ਤੇ ਹੁਣ ਉਹਨੂੰ ਪਿਆਉਣੀ ਆ, ਕੀ ਉਹਨੂੰ ਕਵਾਂਗੇ, ਚਾਹ ਨਹੀਂ ਪਿਆਉਣੀ? ਰੋਟੀ ਦਾ ਤੇ ਅੱਗੇ ਹੀ ਹੁਣ ਰਿਵਾਜ ਹੈ ਨਹੀਂ, ਰੋਟੀ ਤੇ ਕੋਈ ਖਵਾ ਕੇ ਕਿਸੇ ਨੂੰ ਰਾਜੀ ਨਹੀਂ, ਬਸ ਚਾਹ ਪਿਆ ਦਿੰਦੇ ਤੇ ਚਲੋ ਜੀ। ਕੋਈ ਮੇਨ ਅਗਲਿਆਂ ਦਾ ਭੈਣ ਭਰਾ ਆਉਂਦਾ ਤੇ ਪ੍ਰਸ਼ਾਦਾ ਪਾਣੀ ਬਣਾਉਂਦੇ ਆ। ਦਹੀਂ ਵੀ ਮੈਂ ਕੱਢ ਹੀ ਲਵਾਂ ਕਾਹੇ 'ਚ, ਪਾ ਲੈਂਦੀ ਕੱਪ 'ਚ। ਨਾਲੇ ਤੇ ਮੈਂ ਕਿਹਾ ਦਹੀਂ ਜਮਾਇਆ ਕਰਾਂਗੇ ਤੇ ਜਾਗ ਲੈ ਆਂਦੀ, ਤੇ ਨਾਲੇ ਮੈਂ ਕਿਹਾ ਚੱਲ ਖਾ ਲਾਂਗੇ ਆਲੂ ਮਟਰਾਂ ਦੀ ਸਬਜ਼ੀ ਨਾਲ। ਇੱਕ ਤੇ ਆਟਾ ਨਹੀਂ, ਉਦਣ ਮਕਈ ਦਾ ਇਰਾਦਾ ਸੀ ਪਕਾਉਣ ਦਾ ਰੋਟੀਆਂ ਆਲੂ ਮਟਰਾਂ ਦੀ ਸਬਜ਼ੀ ਨਾਲ, ਆਟਾ ਨਹੀਂ ਹੈਗਾ। ਹੁਣ ਮੈਂ ਮਾਣੂ ਨੂੰ ਕਿਹਾ ਕਿ ਆਉਂਦੀ ਲਿਆਵੀਂ ਆਟਾ, 3 ਕਿਲੋ ਲੈ ਆ, 150 ਦਾ ਆਉਣਾ, 50 ਰੁਪਏ ਕਿਲੋ ਦਿੰਦੇ। ਚਲੋ, ਆਵੇ ਦਹੀਂ ਬਹੁਤ ਵਧੀਆ ਵਾ, ਏਦਾਂ ਦਾ ਹੀ ਫਿਰ ਜੰਮੂਗਾ। ਵਾਹਿਗੁਰੂ। ਆਵੇ ਦਹੀਂ ਬਹੁਤ ਵਧੀਆ ਵੇ ਫੁੱਟੀਆਂ, ਵੇਖੋ। ਦਹੀਂ ਵੀ ਹੁਣ ਨਾ 60 ਰੁਪਈਏ ਕਰਤਾ, ਅੱਗੇ 50 ਰੁਪਈਏ ਦਿੰਦਾ ਸੀ ਦਹੀਂ, ਹੁਣ 60 ਆ ਵੇਖੋ। ਕਿਉਂਕਿ ਉਹਦਾ ਆਪਣਾ ਹੀ ਆ, ਉਹ ਕੋਈ ਡੇਅਰੀ ਵਾਲਾ ਨਹੀਂ ਆ। ਡੇਅਰੀਆਂ ਵਾਲੇ ਤੁਹਾਨੂੰ ਪਤਾ ਧੋਖੇ ਕਰਦੇ ਆ। ਵੇ ਦੁੱਧ ਵੀ 2 ਕਿਲੋ ਲਿਆਂਦਾ ਸੀ, ਇੱਕ ਵਾਰੀ ਚਾਹ ਬਣਾ ਲਈ ਵਿੱਚੋਂ। ਤੇ ਬਾਕੀ ਆਹ ਦਹੀਂ ਹੁਣ ਏਦਾਂ ਇੱਥੇ ਢੱਕ ਦੇਣਾ, ਫਰਿੱਜ 'ਚ ਨਹੀਂ ਰੱਖਣਾ ਇਹਨੂੰ, ਤਾਂ ਇਹਨੂੰ ਬਾਹਰ ਆਵੇ ਬਸ ਢੱਕਤਾ। ਚਲੋ ਹੁਣ ਆਪਾਂ ਲੀੜਾ ਲੱਤਾ ਧੋਈਏ, ਨਿਚੋੜ ਕੇ। ਮੋਟਰ ਚਲਾਈ ਸੀ, ਪਾਣੀ ਨਿੱਘਾ ਵਾ, ਤੇ ਨਿਚੋੜ ਕੇ ਲਈਏ ਪਾ। ਲਓ ਜੀ।
ਤੁਹਾਨੂੰ ਵਿਖਾਵਾਂ ਆਪਣਾ ਬਾਬਾ ਜੀ, ਜਿੱਥੇ ਮੈਂ ਰੋਜ਼ ਸਵੇਰੇ ਅਰਦਾਸ ਕਰਦੀ ਹਾਂ। ਵੇਖੋ, ਮਹਾਰਾਜ ਗਾੜੀ ਅਰਦਾਸ ਬੇਨਤੀ ਰੋਜ਼ ਕਰਦੀ ਹਾਂ ਮੈਂ ਕਿ ਮਹਾਰਾਜ ਛੇਤੀ ਛੇਤੀ ਸਾਨੂੰ ਵੀ ਘਰ ਬਣਾ ਕੇ ਦਿਓ, ਘਰ ਵਾਲੇ ਕਰੋ ਮਹਾਰਾਜ। ਆ ਮੇਰੇ ਅਰਸ਼ਦੀਪ ਨੂੰ ਸਕੂਲੋਂ ਦੌੜਾਂ 'ਚੋਂ ਇਨਾਮ ਮਿਲਿਆ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਰੂਪ ਲੱਗਾ ਵਿੱਚ। ਆਵੇ, ਮੈਂ ਬਾਬਾ ਜੀ ਗਾੜੀ ਬੇਨਤੀ ਕਰਦੀ ਹਾਂ। ਵੇਖੋ, ਸੱਚੇ ਪਾਤਸ਼ਾਹ ਮਹਾਰਾਜ ਛੇਤੀ ਛੇਤੀ ਅਰਦਾਸ ਮਨਜ਼ੂਰ ਕਰੇ। ਆ ਜਲ ਲਿਆਂਦੇ ਹਰਿਮੰਦਰ ਸਾਹਿਬ ਦਾ, ਦਰਬਾਰ ਸਾਹਿਬ ਦਾ, ਬਾਬਾ ਬੁੱਢਾ ਸਾਹਿਬ ਜੀ ਦਾ। ਆ ਜੋਤ ਪ੍ਰਸ਼ਾਦ, ਘਿਓ ਟਲ ਉੱਥੋਂ ਲਿਆਂਦਾ ਸ਼ਹੀਦਾਂ ਸਾਹਿਬ ਤੋਂ। ਤੇ ਆਹ ਉਦਣ ਬਾਜ਼ਾਰ 'ਚ ਸ਼ਹੀਦਾਂ ਸਾਹਿਬ ਵਾਲੇ 'ਚ ਵੇਚਣ ਡਏ ਸੀ ਅਗਰਬੱਤੀਆਂ ਲਾਉਣ ਵਾਲੇ 30 ਰੁਪਈਆਂ ਦਾ। ਫਿਰ ਮੈਂ ਲੈ ਆਈ, ਮੈਂ ਕਿਹਾ ਚੱਲ ਉੱਦਾਂ ਮੈਂ ਗਲਾਸ 'ਚ ਆਟਾ ਪਾ ਕੇ ਇਹ 'ਚ ਅਗਰਬੱਤੀ ਲਾਉਂਦੀ ਹਾਂ। ਕੱਪੜੇ ਮੇਰੇ ਧੁੱਪ ਗਏ ਜੇ, ਮਸ਼ੀਨ ਮਾਰਨ ਡਈ ਜੇ ਮੈਨੂੰ ਆਵਾਜ਼ਾਂ। ਆਵੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਧੰਨ ਗੁਰੂ ਨਾਨਕ ਦੇਵ ਸਾਹਿਬ, ਮਨੀਕਰਨ ਸਾਹਿਬ ਦਾ ਗੁਰਦੁਆਰੇ ਸਾਹਿਬ ਦੇ ਸਰੂਪ ਤੇ ਧੰਨ ਗੁਰੂ ਰਾਮਦਾਸ ਸਾਹਿਬ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰਿਓ, ਚੈਨਲ ਨੂੰ ਸਪੋਰਟ ਕਰਿਓ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਹਾਂਜੀ, ਇੱਧਰ ਆਪਾਂ ਦੀਵਾਨ ਬੈੱਡ ਆਵੇ ਦੋ ਡਾਏ ਆ, ਪਰ ਇੱਧਰ ਆਪਾਂ ਆਉਂਦੇ ਆਂਦੇ ਨਹੀਂ ਆ। ਬਾਬਾ ਜੀ ਲੱਗੇ ਆ ਵੇ, ਆਹ ਕੂਲਰ ਰੱਖਿਆ ਵਾ। ਵੇਖੋ ਜੀ, ਵੇਖੋ, ਵੇਖੋ, ਵੇਖੋ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਰਿਮੰਦਰ ਸਾਹਿਬ ਜੀ ਦਾ ਸਰੂਪ, ਧੰਨ ਗੁਰੂ ਰਾਮਦਾਸ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ। ਆਪਣੀ ਸਪੋਰਟ ਇੱਦਾਂ ਬਣਾਈ ਰੱਖਿਓ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ੍ਰੀ ਅਕਾਲ ਜੀ।